ਇਹ ਜਿੰਨੀਆਂ ਵੀ ਸਾਰੀਆਂ ਮੰਗਾਂ ਨੇ ਅੱਜ ਸਾਡੇ ਜਿਹੜੀਆਂ ਇਹ ਮੰਗ ਪੱਤਰ ਵਿੱਚ ਅਸੀਂ ਆਪਣਾ ਮੰਗ ਪੱਤਰ ਜਿਹੜੇ ਨੇ ਅੱਜ ਪੂਰੇ ਭਾਰਤ ਦੇ BJP ਦੇ ਐਮਪੀਆਂ ਨੂੰ ਛੱਡ ਕੇ ਜਿੰਨੇ ਵੀ ਬਾਕੀ ਐਮਪੀ ਨੇ ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਲੱਗਦਾ ਕਿ ਮਾਲਵਿੰਦਰ ਕੰਗ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਉਡੀਕ ਕਰਨੀ ਪਏਗੀ ਜਾਂ ਫਿਰ ਅੰਦਰ ਜਾਣਾ ਪਏਗਾ?
ਨਹੀਂ, ਇੱਥੇ ਬੈਠੇ ਹਾਂ ਅਸੀਂ, ਆ ਬੈਠੇ ਹੁਣ ਉਹਦੇ ਗੇਟ ਜਿੱਥੇ ਉਹ ਬੈਠਾ ਹੈ ਤੇ ਗੇਟ ਅੱਗੇ ਬੈਠੇ ਆ। ਇਹ ਤਾਂ ਹੁਣ ਉਹਨੇ ਵੇਖਣਾ ਨੇ ਵੀ ਉਹ ਆ ਕੇ ਲੈਂਦਾ ਕਿ ਨਹੀਂ ਲੈਂਦਾ, ਲੈਣਾ ਕਿ ਨਹੀਂ ਲੈਣਾ, ਕਿੰਨਾ ਚਿਰ ਇਹ ਸਾਨੂੰ ਬਿਠਾਉਂਦਾ। ਇਹ ਉਹਦੀ ਜ਼ਿੰਮੇਵਾਰੀ ਆ, ਅਸੀਂ ਤਾਂ ਇੱਥੇ ਆ ਗਏ। ਪਰ ਇਹਨਾਂ ਮੰਗ ਪੱਤਰਾਂ ਦੇ ਵਿੱਚ ਅਸੀਂ ਜਿਹੜੀ ਮੁੱਖ ਮੰਗ ਹੈ, ਜਿਸ ਤਰ੍ਹਾਂ ਕਿ ਨੰਬਰ 1 ਜਿਹੜੀ ਆ MSP ਦੀ ਜਿਹੜੀ ਖਰੀਦ ਗਰੰਟੀ ਜਿਹੜੀ ਆ ਉਹ ਕਾਨੂੰਨ ਜਿਹੜਾ ਉਹ ਬਣਨਾ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹ 'ਤੇ ਪੂਰੀ ਗਰੰਟੀ ਹੋਣੀ ਚਾਹੀਦੀ ਹੈ। ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਉਹ ਸਾਰੇ ਦਾ ਸਾਰਾ ਉਹ ਮਾਫ ਹੋਵੇ। ਭੂਮੀ ਅਧਿਗ੍ਰਹਿਣ ਬਿੱਲ ਜਿਹੜਾ 2013 ਵਿੱਚ ਜਿਹੜੀ ਇਹਨਾਂ ਨੇ ਬਾਅਦ ਦੇ ਵਿੱਚ ਉਹ 'ਚ ਸੋਧਾਂ ਕੀਤੀਆਂ ਨੇ ਉਹ ਰੱਦ ਕਰਕੇ ਤੇ ਉਹੀ ਜਿਹੜਾ ਉਹਨੂੰ ਲਾਗੂ ਕੀਤਾ ਜਾਵੇ। ਨਸਲਕੁਸ਼ੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਦੇਣ ਦੀ ਮੰਗ ਕੀਤੀ ਗਈ ਹੈ। ਭਾਰਤ ਸਰਕਾਰ WTO ਚੋਂ ਬਾਹਰ ਆਵੇ। ਇਸ ਤਰ੍ਹਾਂ ਸਾਡੀਆਂ ਕੁੱਲ 13 ਮੰਗਾਂ ਨੇ ਜਿਹੜੀਆਂ ਕਿ ਅੱਜ ਦੇ ਮੰਗ ਪੱਤਰ ਵਿੱਚ ਲਿਖੀਆਂ ਨੇ। ਇਹ ਇਹਨਾਂ ਮੰਗ ਪੱਤਰਾਂ ਰਾਹੀਂ ਇਹ ਅਪੀਲ ਕਰ ਰਹੇ ਹਾਂ ਕਿ ਤੁਸੀਂ ਇਹ ਜਿਹੜਾ ਸੈਸ਼ਨ ਪਾਰਲੀਮੈਂਟ ਦਾ ਹੁਣ ਚੱਲਣਾ, ਇਹ ਸੈਸ਼ਨ ਦੇ ਵਿੱਚ ਪ੍ਰਾਈਵੇਟ ਬਿੱਲ ਲਿਆ ਕੇ ਤੇ ਇਹ 'ਤੇ ਜਿਹੜੀ ਚਰਚਾ ਕਰਾ ਕੇ ਤੇ ਇਹ ਮੰਗਾਂ ਜਿਹੜੀਆਂ ਲਾਗੂ ਕਰੋ।
ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ ਪੂਰੇ ਭਾਰਤ ਦੇ ਵਿੱਚ 303 ਐਮਪੀ ਬਚਦੇ ਨੇ ਪਾਰਲੀਮੈਂਟ ਮੈਂਬਰ। ਜਿਹੜੀ ਵੀ ਭਾਸ਼ਾ ਜਿਹੜੀ ਸਟੇਟ 'ਚ ਹੈਗੀ ਆ, ਅਸੀਂ 4 ਦਿਨ ਪਹਿਲਾਂ ਉਹ ਮੰਗ ਪੱਤਰ ਤਿਆਰ ਕਰਾ ਲਏ ਸੀ, ਸਾਰਿਆਂ ਨੂੰ ਭੇਜ ਤੇ ਸਾਰੀਆਂ ਡਿਊਟੀਆਂ ਲੱਗ ਗਈਆਂ ਸੀ। ਅਸੀਂ ਆਪਣੀ ਡਿਊਟੀ 100% ਨਿਭਾਉਂਦੇ ਆ। ਅੱਗੇ ਦੇਖਣਾ ਹੈ, ਮਾਲਵਿੰਦਰ ਕੰਗ ਕੋਲ ਆਏ ਆ, ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਜਿੱਥੋਂ ਬਣੇ ਹੋ, ਗੁਰੂ ਸਾਹਿਬ ਨੇ ਉੱਥੋਂ ਖਾਲਸੇ ਦੀ ਸਾਜਨਾ ਕੀਤੀ, ਬਹੁਤ ਵੱਡੀ ਗੱਲ ਆ ਸ੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਬਣਨਾ। ਤੇ ਇੱਕ 751 ਦਾ ਕੇਸ ਉਹ ਤੇ NSA ਲੱਗ ਜਾਵੇ, ਚਾਹੇ ਉਹ ਪੰਜਾਬ ਨੇ ਲਾਈ ਚਾਹੇ ਉਹ ਸੈਂਟਰ ਨੇ ਲਾਈ। ਦੇਸ਼ ਦਾ PM ਜਿੱਤਿਆ 1.5 ਲੱਖ ਵੋਟ ਨਾਲ, ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ 2 ਲੱਖ ਤੋਂ ਵੱਧ ਵੋਟਾਂ ਪਲੱਸ ਨਾਲ। ਕੀ ਤੁਸੀਂ ਜਿਹੜੇ 4.5 ਲੱਖ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ, ਤੁਸੀਂ ਉਹਨੂੰ ਅੱਖਾਂ ਦਿਖਾਉਂਦੇ ਹੋ ਜਾਂ ਉਹਨਾਂ ਦੇ ਫਤਵੇ ਨੂੰ ਤੁਸੀਂ ਠੁਕਰਾਉਂਦੇ ਹੋ ਜਾਂ ਉਹ ਲੋਕ ਤੁਹਾਨੂੰ ਪਸੰਦ ਨਹੀਂ ਹੈਗੇ? ਤੇ ਬਹੁਤ ਵੱਡੀ ਗੱਲ ਹੈਗੀ ਆ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੈਗੀ ਆ, ਇੱਕ ਸਿੱਖ ਕੌਮ ਨੂੰ ਜਲੀਲ ਕਰਨਾ, ਜਿਸ ਤਰੀਕੇ ਨਾਲ ਭਾਰਤ ਸਰਕਾਰ ਨੇ ਸਹੁੰ ਚੁਕਾਈ।
TV84 ਦੇ ਨਾਲ ਜੁੜੇ ਹੋ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਅੱਜ ਉਹ ਦਿਨ ਹੈ ਜਿਸ ਦਿਨ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਹੋਇਆ ਸੀ। ਜਿਹੜੀਆਂ ਲੰਬੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਨੇ ਕਿਸਾਨੀ ਦੇ ਨਾਲ ਜੁੜੀਆਂ ਹੋਈਆਂ, ਤਾਂ ਇਸੇ ਦੇ ਤਹਿਤ ਸ੍ਰੀ ਅਨੰਦਪੁਰ ਸਾਹਿਬ ਤੋਂ ਜੇਤੂ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਦੀ ਰਿਹਾਇਸ਼ ਦੇ ਬਾਹਰ ਮੰਗ ਪੱਤਰ ਦੇਣ ਵਾਸਤੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਬਾਹਰ ਬੈਠ ਕੇ ਇਹਨਾਂ ਦੇ ਵੱਲੋਂ ਭਾਜਪਾ ਦੇ ਖਿਲਾਫ ਜੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ। ਬਲਦੇਵ ਸਿੰਘ ਸਿਰਸਾ ਨੇ ਕਿਸਾਨ ਆਗੂ। ਸਿਰਸਾ ਸਾਹਿਬ, ਸਭ ਤੋਂ ਪਹਿਲਾਂ ਮੁੱਢਲਾ ਸਵਾਲ ਹੈ, ਜਿਹੜੀ ਅੱਜ ਦੀਆਂ ਡਿਮਾਂਡਸ ਲੈ ਕੇ ਆਏ ਹੋ, ਕਿਵੇਂ ਦੇਖਦੇ ਹੋ ਜੀ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖੋ, ਇਹ ਜਿਹੜੀਆਂ ਵੀ ਸਾਰੀਆਂ ਮੰਗਾਂ ਨੇ ਅੱਜ ਸਾਡੇ ਜਿਹੜੀਆਂ ਇਹ ਮੰਗ ਪੱਤਰ ਵਿੱਚ ਅਸੀਂ ਆਪਣਾ ਮੰਗ ਪੱਤਰ ਜਿਹੜੇ ਨੇ ਅੱਜ ਪੂਰੇ ਭਾਰਤ ਦੇ BJP ਦੇ ਐਮਪੀਆਂ ਨੂੰ ਛੱਡ ਕੇ ਜਿੰਨੇ ਵੀ ਬਾਕੀ ਐਮਪੀ ਨੇ ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ। ਔਰ ਇਹਨਾਂ ਮੰਗ ਪੱਤਰਾਂ ਦੇ ਵਿੱਚ ਅਸੀਂ ਜਿਹੜੀ ਮੁੱਖ ਮੰਗ ਹੈ, ਜਿਸ ਤਰ੍ਹਾਂ ਕਿ ਨੰਬਰ 1 ਜਿਹੜੀ ਆ MSP ਦੀ ਜਿਹੜੀ ਖਰੀਦ ਗਰੰਟੀ ਜਿਹੜੀ ਆ ਉਹ ਕਾਨੂੰਨ ਜਿਹੜਾ ਉਹ ਬਣਨਾ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹ 'ਤੇ ਪੂਰੀ ਗਰੰਟੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਮਤਲਬ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਉਹ ਸਾਰੇ ਦਾ ਸਾਰਾ ਉਹ ਮਾਫ ਹੋਵੇ। ਭੂਮੀ ਅਧਿਗ੍ਰਹਿਣ ਬਿੱਲ ਜਿਹੜਾ 2013 ਵਿੱਚ ਜਿਹੜੀ ਇਹਨਾਂ ਨੇ ਬਾਅਦ ਦੇ ਵਿੱਚ ਉਹ 'ਚ ਸੋਧਾਂ ਕੀਤੀਆਂ ਨੇ ਉਹ ਰੱਦ ਕਰਕੇ ਤੇ ਉਹੀ ਜਿਹੜਾ ਉਹਨੂੰ ਲਾਗੂ ਕੀਤਾ ਜਾਵੇ। ਇਸ ਤਰ੍ਹਾਂ ਇਹ ਸਾਡੀਆਂ ਸਾਰੀਆਂ ਲਖੀਮਪੁਰ ਖੀਰੀ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਦੇਣ ਦੀ ਮੰਗ ਕੀਤੀ ਗਈ ਹੈ। ਭਾਰਤ ਸਰਕਾਰ WTO ਚੋਂ ਬਾਹਰ ਆਵੇ। ਇਸ ਤਰ੍ਹਾਂ ਸਾਡੀਆਂ ਕੁੱਲ 13 ਮੰਗਾਂ ਨੇ ਜਿਹੜੀਆਂ ਕਿ ਅੱਜ ਦੇ ਮੰਗ ਪੱਤਰ ਵਿੱਚ ਲਿਖੀਆਂ ਨੇ। ਮੇਨ ਇਹ ਆ ਕਿ ਜਿਹੜਾ ਇਹ 22 ਜੁਲਾਈ ਤੋਂ ਪਾਰਲੀਮੈਂਟ ਦਾ ਸੈਸ਼ਨ ਜਿਹੜਾ ਇਹ ਚਾਲੂ ਹੋਣ ਜਾ ਰਿਹਾ, ਇਹਦੇ ਵਿੱਚ ਅਸੀਂ ਇਹਨਾਂ ਮੰਗ ਪੱਤਰਾਂ ਦੇ ਰਾਹੀਂ ਜਿੰਨੇ ਵੀ ਇਹ ਆਪੋਜੀਸ਼ਨ ਦੇ ਜਿਹੜੇ ਐਮਪੀ ਨੇ ਉਹਨਾਂ ਨੂੰ ਇਹ ਗੱਲ ਕਹੇ ਹੈ ਕਿ ਤੁਸੀਂ ਜਿਹੜਾ ਇਹ ਪ੍ਰਾਈਵੇਟ ਬਿੱਲ ਜਿਹੜਾ ਹੈ ਉਹ ਲਿਆਂਦਾ ਜਾਵੇ ਤੇ ਸਰਕਾਰ ਨੂੰ ਜਿਹੜਾ ਇਸ ਪਾਸੇ ਜਿਹੜਾ ਇਹ ਮਜਬੂਰ ਕੀਤਾ ਜਾਵੇ ਕਿ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਸਰਕਾਰ ਨੇ ਤੇ ਹੁਣ ਤੱਕ ਉਹ ਲਾਗੂ ਨਹੀਂ ਕਰ ਰਹੀ, ਇਹਦੇ ਤੇ ਜਿਹੜਾ ਬਿੱਲ ਜਿਹੜਾ ਪਾਰਲੀਮੈਂਟ 'ਚ ਲਿਆਂਦਾ, ਇਹ ਅਸੀਂ ਆਪਣੇ ਮੰਗ।
ਜਿਹੜੀਆਂ ਤੁਹਾਡੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੈਮੋਰੰਡਮ ਜਿਹੜੇ ਐਮਪੀਜ਼ ਨੂੰ ਦਿੱਤੇ ਜਾ ਰਹੇ ਆ, ਕੀ ਉਹ ਭਾਜਪਾ ਦੇ ਐਮਪੀਜ਼ ਨੂੰ ਵੀ ਦਿੱਤੇ ਜਾ ਰਹੇ ਜਾਂ ਫਿਰ ਉਹਨਾਂ ਨੂੰ ਛੱਡਿਆ ਜਾ ਰਿਹਾ?
ਨਹੀਂ ਨਹੀਂ ਨਹੀਂ, ਭਾਜਪਾ ਦੇ ਐਮਪੀਆਂ ਨੂੰ ਨਹੀਂ ਦਿੱਤੇ ਜਾ ਰਹੇ। ਇਹ ਕੇਵਲ ਅਸੀਂ ਜਿਹੜੇ ਭਾਜਪਾ ਦੇ ਆਪੋਜੀਟ ਨੇ ਜਿਹੜੇ ਉਹਨਾਂ ਨੂੰ ਦਿੱਤੇ ਜਾ ਰਹੇ ਆ। ਭਾਜਪਾ ਨੂੰ ਤਾਂ ਪਤਾ ਹੀ ਆ ਸਾਰਾ, ਭਾਜਪਾ ਨੇ ਤਾਂ ਅੱਗੇ ਬੜੀਆਂ ਗੱਲਾਂ ਬਾਤਾਂ ਹੋਈਆਂ, ਕਿੰਨੀਆਂ ਮੀਟਿੰਗਾਂ ਹੋਈਆਂ। ਭਾਜਪਾ ਤੇ ਜਿਹੜੀ ਆ ਉਹ ਵਸਾਰੀ ਬੈਠੀ ਹੈ, ਭਾਜਪਾ ਤੇ ਜਿਹੜੀ ਆ ਉਹ ਹੰਕਾਰ ਵਿੱਚ ਹੈ। ਭਾਜਪਾ ਨੂੰ ਜਿਸ ਕਰਕੇ ਮੰਗ ਪੱਤਰ ਪਹਿਲਾਂ ਜਾ ਚੁੱਕੇ ਨੇ, ਬੜੀਆਂ ਮੀਟਿੰਗਾਂ ਉਹਨਾਂ ਨਾਲ ਮੰਤਰੀਆਂ ਨਾਲ ਹੋ ਚੁੱਕੀਆਂ ਨੇ। ਪਹਿਲਾਂ ਵੀ 13 ਮਹੀਨੇ ਜਦੋਂ ਮੋਰਚਾ ਚੱਲਿਆ ਉਦੋਂ ਵੀ ਮੀਟਿੰਗਾਂ ਚੱਲਦੀਆਂ ਰਹੀਆਂ, ਉਹਨਾਂ ਕੋਲ ਤਾਂ ਸਾਰਾ ਪਤਾ। ਉਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਨੇ ਇਹ ਅਸੀਂ ਜਿਹੜੇ ਆਪੋਜੀਸ਼ਨ 'ਚ ਜਿੰਨੇ ਵੀ ਐਮਪੀ ਨੇ ਆਪੋਜੀਟ ਨੇ ਜਿਹੜੇ ਭਾਜਪਾ ਦੇ, ਉਹਨਾਂ ਨੂੰ ਦੇ ਰਹੇ।
ਤੁਹਾਡੀ ਉਮੀਦ ਕਿਸਾਨ ਜਥੇਬੰਦੀਆਂ ਦੀ ਖਾਸ ਕਰ ਇਹ ਹੈ ਕਿ ਤੁਹਾਡੀ ਜਿਹੜੀ ਆਵਾਜ਼ ਹੈ ਜਾਂ ਜਿਹੜੀ ਵਧੀਕੀ ਪਿਛਲੇ ਸਮੇਂ ਦੇ ਦਰਮਿਆਨ ਹੋਈ, ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਐਮਪੀਜ਼ ਨੇ ਉਹ ਬੁਲੰਦ ਕਰਨਗੇ ਆਵਾਜ਼ ਨੂੰ?
ਬਿਲਕੁਲ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਕਿਸਾਨ ਜਿਹੜਾ ਹੈ ਇਹ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਭਾਰਤ ਜਿਹੜਾ ਹੈ ਇਹ ਕਿਸਾਨ ਮਤਲਬ ਕਿ ਜਿਹੜਾ ਕਿਸਾਨੀ ਪ੍ਰਧਾਨ ਸੂਬਾ ਹੈ, ਦੇਸ਼ ਹੈ, ਤੇ ਇਹਦੇ ਵਿੱਚ ਕਿਸਾਨਾਂ ਦੀ ਇਸ ਟਾਈਮ ਤੇ ਜਿੰਨੀ ਮਾੜੀ ਹਾਲਤ ਹੈ, ਜਿੰਨੀਆਂ ਕਿਸਾਨਾਂ ਦੀਆਂ ਖੁਦਕਸ਼ੀਆਂ ਹੋ ਰਹੀਆਂ ਨੇ ਔਰ ਕਿਸਾਨਾਂ ਨੂੰ ਆਪਣੀ ਮਿਹਨਤ ਦਾ ਜਿਹੜਾ ਹੈ ਉਹ ਪੂਰਾ ਜਿਹੜਾ ਵਾਜਬ ਰੇਟ ਜਿਹੜੇ ਨੇ ਉਹ ਨਹੀਂ ਮਿਲ ਰਹੇ, ਲਾਗਤ ਖਰਚੇ ਜਿਹੜੇ ਨੇ ਉਹ ਵੱਧ ਰਹੇ ਨੇ, ਜਿਸ ਦੇ ਕਾਰਨ ਜਿਹੜਾ ਉਹ ਸਾਰਾ ਰਿਹਾ। ਇਸੇ ਤਰ੍ਹਾਂ ਮਨਰੇਗਾ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਵੀ ਜਿਹੜੀ ਦਿਹਾੜੀ ਪੂਰੀ ਨਹੀਂ ਮਿਲ ਰਹੀ, ਉਹਨਾਂ ਦੇ ਜਿਹੜੇ ਪੈਸੇ ਨੇ ਉਹ ਖਾਧੇ ਜਾ ਰਹੇ ਨੇ। ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਜਿਹੜੀਆਂ ਨੇ ਇਹਦੇ ਵਿੱਚ ਮੰਗ ਪੱਤਰ ਦੇ ਵਿੱਚ ਲਿਖੀਆਂ ਹੋਈਆਂ ਨੇ ਔਰ ਜਿਹੜੇ ਆਪੋਜੀਸ਼ਨ ਦੇ ਜਿਹੜੇ ਐਮਪੀ ਨੇ ਉਹਨਾਂ ਨੂੰ ਇਹਨਾਂ ਮੰਗ ਪੱਤਰਾਂ ਰਾਹੀਂ ਇਹ ਅਪੀਲ ਕਰ ਰਹੇ ਹਾਂ ਕਿ ਤੁਸੀਂ ਇਹ ਜਿਹੜਾ ਸੈਸ਼ਨ ਪਾਰਲੀਮੈਂਟ ਦਾ ਹੁਣ ਚੱਲਣਾ, ਇਹ ਸੈਸ਼ਨ ਦੇ ਵਿੱਚ ਪ੍ਰਾਈਵੇਟ ਬਿੱਲ ਲਿਆ ਕੇ ਤੇ ਇਹ 'ਤੇ ਜਿਹੜੀ ਚਰਚਾ ਕਰਾ ਕੇ ਤੇ ਇਹ ਮੰਗਾਂ ਜਿਹੜੀਆਂ ਲਾਗੂ ਕਰੋ।
ਜਿਸ ਤਰੀਕੇ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਦੀ ਰਿਹਾਇਸ਼ ਤੇ ਬਾਰ-ਬਾਰ ਬੈਠੇ ਹੋਏ ਹੋ, ਮੰਗ ਪੱਤਰ ਦੇਣ ਨੂੰ ਲੈ ਕੇ ਤਕਰੀਬਨ 15-20 ਮਿੰਟ ਬਤੀਤ ਹੋ ਚੁੱਕੇ ਆ। ਲੱਗਦਾ ਕਿ ਮਾਲਵਿੰਦਰ ਕੰਗ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਉਡੀਕ ਕਰਨੀ ਪਏਗੀ ਜਾਂ ਫਿਰ ਅੰਦਰ ਜਾਣਾ ਪਏਗਾ?
ਨਹੀਂ, ਇੱਥੇ ਬੈਠੇ ਹਾਂ ਅਸੀਂ, ਆ ਬੈਠੇ ਹੁਣ ਉਹਦੇ ਗੇਟ ਜਿੱਥੇ ਉਹ ਬੈਠਾ ਹੈ, ਇੱਥੇ ਗੇਟ ਅੱਗੇ ਬੈਠੇ ਆ। ਇਹ ਤਾਂ ਹੁਣ ਉਹਨੇ ਵੇਖਣਾ ਨੇ ਵੀ ਉਹ ਆ ਕੇ ਲੈਂਦਾ ਕਿ ਨਹੀਂ ਲੈਂਦਾ, ਲੈਣਾ ਕਿ ਨਹੀਂ ਲੈਣਾ, ਕਿੰਨਾ ਚਿਰ ਇਹ ਸਾਨੂੰ ਬਿਠਾਉਂਦਾ। ਇਹ ਉਹਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਥੇ ਆ ਗਏ, ਇਹਤੋਂ ਅਗਾਂਹ ਨਹੀਂ ਜਾਵਾਂਗੇ ਅਸੀਂ, ਇੱਥੇ ਬੈਠੇ।
ਦੇਰ ਕਿਹੜੀ ਗੱਲ ਦੀ ਨਜ਼ਰ ਆ ਰਹੀ ਆ?
ਇਹ ਤਾਂ ਹੁਣ ਉਹਨੂੰ ਪਤਾ ਹੋਵੇ, ਸਾਨੂੰ ਤਾਂ ਨਹੀਂ ਪਤਾ। ਅਸੀਂ ਤਾਂ ਆ ਗਏ ਹਾਂ, ਦੇਣ ਵਾਸਤੇ ਆ ਗਏ ਹਾਂ।
ਕੋਲ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੂੰ ਮੰਗ ਪੱਤਰ ਸੌਂਪਣ ਵਾਸਤੇ ਆਏ ਨੇ, ਕਿਉਂਕਿ ਸੰਸਦ ਦੇ ਵਿੱਚ ਜਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਖਾਸ ਕਰ ਵਿਰੋਧੀ ਧਿਰ ਦੇ ਨੇਤਾ ਬਣ ਕੇ ਗੱਲ ਕਰਨੀ ਹੈ, ਵਿਰੋਧੀ ਧਿਰ ਦੇ ਇੱਕ ਆਪੋਜੀਸ਼ਨ ਦੇ ਵਿੱਚ ਆ ਕੇ ਗੱਲ ਕਰਨੀ ਹੈ, ਤੇ ਇਸੇ ਚੀਜ਼ਾਂ ਨੂੰ ਲੈ ਕੇ ਮੰਗ ਪੱਤਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ।
ਇੱਕ ਤਾਂ ਸਭ ਤੋਂ ਪਹਿਲਾਂ ਗੱਲ ਜਿਹੜਾ ਮੈਮੋਰੈਂਡਮ ਆ ਤੁਹਾਨੂੰ ਬਾਅਦ ਦੇ ਦਿੰਦਾ। ਤੇ ਸਾਡੀ ਇਹ ਬੇਨਤੀ ਹੈਗੀ ਆ ਵੀ ਜੋ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਮੌਕਾ ਦਿੱਤਾ, ਇੱਕ ਤਾਂ ਉਸ ਧਰਤੀ ਤੋਂ ਦਿੱਤਾ ਜਿੱਥੇ ਖਾਲਸੇ ਦੀ ਸਾਜਨਾ ਹੋਈ ਹੈ, ਇੱਕ ਗੱਲ। ਦੂਜੀ ਗੱਲ, ਤੁਹਾਤੇ ਸਾਨੂੰ ਉਮੀਦਾਂ ਵੀ ਬਹੁਤ ਹੈਗੀਆਂ ਨੇ, ਯੰਗ ਏਜ ਵੀ ਹੋ, ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਜੋ ਵੀ ਪੰਜਾਬ ਦੇ ਵਿੱਚ ਚਾਹੇ ਦਿੱਲੀ ਦੇ ਵਿੱਚ ਕਿਸਾਨਾਂ ਨਾਲ ਜੋ ਹੋਇਆ, ਗੱਲੇ ਗੱਲ ਕਿਸਾਨਾਂ ਦੀ ਮਜ਼ਦੂਰਾਂ ਨਾਲ ਜਿੰਨਾ ਵੀ ਧੱਕਾ ਹੋਇਆ, ਉਹ ਤੇ ਤੁਹਾਨੂੰ ਬਹੁਤ ਜ਼ਿੰਮੇਵਾਰੀ ਮੈਂ ਸਮਝਦਾ ਵੀ ਜਿੰਨੇ ਅੱਜ ਅਸੀਂ 303 ਐਮਪੀ ਸਾਹਿਬਾਨਾਂ ਨੂੰ ਜਿਹੜੇ ਮੰਗ ਪੱਤਰ ਦੇਣੇ ਨੇ BJP ਦੇ 240 ਮੈਂਬਰ ਛੱਡ ਕੇ, ਤੇ ਉਹਨਾਂ ਤੋਂ ਜ਼ਿੰਮੇਵਾਰੀ ਮੈਂ ਸਮਝਦਾ ਵੀ ਤੁਹਾਡੀ ਬਹੁਤ ਵੱਡੀ ਹੈਗੀ ਆ। ਜਿਸ ਜਗ੍ਹਾ ਤੋਂ ਤੁਸੀਂ ਜਿੱਤੇ ਹੋ, ਐਮਪੀ ਸੀਟ ਆਉਂਦੀ ਹੈ ਸ੍ਰੀ ਅਨੰਦਪੁਰ ਸਾਹਿਬ ਤੋਂ, ਬਹੁਤ ਵੱਡੀ ਗੱਲ ਆ, ਔਰ ਤੁਹਾਨੂੰ ਵੀ ਮਾਣ ਹੋਊਗਾ, ਸਾਨੂੰ ਵੀ ਮਾਣ ਹੈਗਾ। ਇੱਕ ਗੱਲ ਅਸੀਂ ਇਹ ਵੀ ਕਹਿੰਦੇ ਆ ਵੀ ਜਿਵੇਂ ਭਾਰਤ ਦੇ ਵਿੱਚ ਜਿਹੜੇ 751 ਵਰਗੇ ਕੇਸ ਤੇ NSA ਵਗੈਰਾ ਲੱਗਦੀ ਹੈ, ਜਿੱਥੇ ਸਾਡੀਆਂ ਮੰਗਾਂ ਹੈਗੀਆਂ, ਉਹਨਾਂ ਤੇ ਵੀ ਜ਼ਰੂਰ ਤੁਹਾਨੂੰ ਬਹੁਤ ਗੌਰ ਕਰਨੀ ਚਾਹੀਦੀ ਹੈ। ਇੱਕ 751 ਦਾ ਕੇਸ ਹੋਵੇ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ NSA ਲਾ ਕੇ ਜੇਲ੍ਹਾਂ 'ਚ ਰੱਖਿਆ ਹੋਵੇ, ਜਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਤੁਹਾਨੂੰ ਬਹੁਤ ਵੱਡਾ ਮੌਕਾ, ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਜ਼ਰੂਰ ਉੱਥੇ ਆਵਾਜ਼ ਉਠਾਓ। ਠੀਕ ਆ, ਪੰਜਾਬ ਸਰਕਾਰ ਦੇ ਹੱਥ 'ਚ ਨਹੀਂ ਹੈਗਾ ਬੰਦੀ ਸਿੰਘਾਂ ਦੀ ਰਿਹਾਈ, ਸੈਂਟਰ 'ਚ ਹੈਗਾ। ਜਿੰਨਾ ਤੁਸੀਂ ਵੱਧ ਤੋਂ ਵੱਧ ਜਿੰਨੀ ਅਸੀਂ ਉਮੀਦ ਕਰਦੇ ਹਾਂ, ਉਹ ਤੋਂ ਵੀ ਵੱਧ ਤੁਹਾਤੋਂ ਅਸੀਂ ਉਮੀਦ ਰੱਖਦੇ ਹਾਂ ਵੀ ਤੁਸੀਂ ਕੋਸ਼ਿਸ਼ ਕਰੋ। ਜਿਹੜੀਆਂ ਹੈਗੀਆਂ ਕਿਸਾਨੀ ਦੀ ਜਿਹੜੀ ਗੱਲ ਹੈਗੀ ਹੈ, ਇਹਦੇ ਵਿੱਚ ਸਾਰੀਆਂ ਮੰਗਾਂ ਹੈਗੀਆਂ, ਤੁਹਾਨੂੰ ਆਪ ਵੀ ਪਤਾ, ਤੁਹਾਨੂੰ ਸਮਝਾਉਣ ਦੀ ਲੋੜ ਨਹੀਂ। ਤੁਸੀਂ ਮੋਰਚੇ ਦੇ ਵਿੱਚ ਦਿੱਲੀ ਵੀ ਸਾਡੇ ਕੋਲ ਆਉਂਦੇ ਜਾਂਦੇ ਰਹੇ ਹੋ ਔਰ ਤੁਹਾਨੂੰ ਇਸ ਅਸੀਂ ਲਾਇਕ ਵੀ ਸਮਝਦੇ ਹੋ, ਕਿਉਂਕਿ ਤੁਹਾਨੂੰ ਸਾਰੇ ਜਿਹੜੀ ਆਪੋਜੀਸ਼ਨ ਬੈਠੀ ਆ, ਜਿਹੜੇ BJP ਦੇ ਲੋਕ ਬੈਠੇ ਆ, ਤੁਸੀਂ ਉਹਨਾਂ ਤੋਂ ਬਹੁਤ ਚੰਗੀ ਤਰ੍ਹਾਂ ਜਾਣੂਗਾ ਵੀ ਉਹਨਾਂ ਤੋਂ ਮੰਗਾਂ ਕਿਵੇਂ ਮਨਾਉਣੀ ਹੈ, ਕਿਵੇਂ ਆਪ ਦਾ ਪੱਖ ਰੱਖਣਾ। ਤੇ ਸਾਡੀਆਂ ਤਾਂ ਤੁਹਾਨੂੰ ਬੇਨਤੀਆਂ ਆਈਆਂ। ਅੱਜ ਸ਼ੁਭਕਰਨ ਵਰਗੇ ਪੰਜਾਬ ਦੇ ਨੌਜਵਾਨਾਂ ਦੀ ਸ਼ਹੀਦੀ ਹੋਈ ਔਰ 400 ਤੋਂ ਵੱਧ ਸਾਡੇ ਕਿਸਾਨ ਉੱਥੇ ਫੱਟੜ ਹੋਏ। ਇੱਕ ਬਹੁਤ ਵੱਡੀ ਇਹ ਗੱਲ ਹੈਗੀ ਆ ਵੀ ਰਾਜਧਾਨੀ 'ਚ ਸਾਨੂੰ ਜਾਣ ਨਹੀਂ ਦਿੱਤਾ, ਇਹ ਗੱਲ ਤੁਸੀਂ ਬੜੇ ਠੋਕ ਕੇ ਰੱਖ ਸਕਦੇ ਹੋ। ਔਰ ਉਹ ਤੋਂ ਬਾਅਦ ਇਜ਼ਰਾਈਲ ਤੋਂ ਡਰੋਨ ਲਿਆ ਕੇ ਇੱਕ ਕਿਸਾਨ ਆ ਜਿਹੜਾ, ਜਿਹਦੇ ਨਾਲ ਦ੍ਰਿਸ਼ਟੀ ਕਹਿ ਲਈ ਆਪਾਂ ਚੱਲਦੀ ਆ, ਜੇ ਕਿਸਾਨ ਕੋਲ ਕੁਝ ਹੋਊਗਾ ਤਾਂ ਹਿੰਦੁਸਤਾਨ ਕਾਮਯਾਬ ਹੋਊਗਾ। ਸੋ ਕਹਿਣ ਦਾ ਭਾਵ ਅੱਜ ਬੜੀ ਕਿਸਾਨਾਂ ਦੀ ਤਰਾਸਦੀ ਆ। 5 ਮਹੀਨੇ ਸਾਨੂੰ ਬੈਠਿਆਂ ਨੂੰ ਹੋ ਗਏ, 4 ਰਾਬਤੇ ਵੀ ਹੋਏ 4 ਵਾਰ ਮੰਤਰੀ ਸਾਹਿਬਾਨਾਂ ਨਾਲ। ਔਰ ਜਿਹੜੀ ਗੱਲ ਤੁਸੀਂ ਸਰਦਾਰ ਹੋ, ਸਾਨੂੰ ਮਾਣ ਆ, ਔਰ ਜਿਹੜੇ ਉੱਥੇ ਦੇ ਲੋਕ ਹਾਕਮ ਧਿਰਾਂ ਸੈਂਟਰ 'ਚ ਬੈਠੀਆਂ ਸਾਨੂੰ ਇਹ ਕਹਿਣੀਆਂ ਵੀ ਤੁਸੀਂ ਉਹ ਤਾਂ ਕਿਸਾਨ ਨਹੀਂ, ਉਹ ਅੱਤਵਾਦੀਆਂ ਵੱਖਵਾਦੀਆਂ, ਇਹਦੇ ਵਿੱਚ ਸਾਡੇ ਵਕੀਲ ਬਣ ਕੇ ਤੁਸੀਂ ਮਤਲਬ ਕੁਛ ਇਹ ਕਰਿਓ ਵੀ ਵੱਧ ਤੋਂ ਵੱਧ ਇਹ ਗੱਲ ਰੱਖਿਓ, ਕਿਸਾਨ ਨੂੰ ਕਿਸਾਨ ਤਾਂ ਰਹਿਣ ਦਿਓ, ਸਾਡੇ ਤੇ ਇਹੋ ਜਿਹੇ ਲਫ਼ਜ਼ ਨਾ ਵਰਤੇ ਜਾਣ। ਇਹ ਗੱਲਾਂ ਤੁਹਾਡੇ ਸਾਹਮਣੇ ਅਸੀਂ ਪੂਰੇ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਰੱਖੀਆਂ ਗਈਆਂ। ਜਥੇਬੰਦੀਆਂ ਅਲੱਗ-ਅਲੱਗ ਗਈਆਂ। ਠੀਕ ਆ, ਤੁਸੀਂ ਲੈਣ ਆਏ ਹੋ, ਤੁਹਾਨੂੰ ਹੁਣ ਇਹ ਖੁੱਲ੍ਹਾ ਜਿਹਾ ਕਰਕੇ ਆਪਾਂ ਇੱਕ ਇਹ ਦੇ ਦਿੰਦੇ ਆ ਤੇ ਨਾਲੇ ਤਾਂ ਸਨੈਪ ਹੋ ਜੂਗੀ। ਆ ਹੈਗਾ ਮੰਗ ਪੱਤਰ ਹੋ ਜੂ ਸਾਰੇ ਲੋਕ ਐਸ ਲੋਟ ਇੱਧਰ ਆ ਜਾਓ, ਸਾਰੇ ਆ ਜਾਓ
ਥੋੜਾ ਜਿਹਾ ਖੁੱਲ੍ਹੇ ਹੋ ਜਾਓ।
ਤੁਸੀਂ ਦੇਖ ਸਕਦੇ ਹੋ ਕਿ ਮੰਗ ਪੱਤਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਮਲਵਿੰਦਰ ਸਿੰਘ ਕੰਗ, ਮੈਂਬਰ ਪਾਰਲੀਮੈਂਟ ਹਨ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਬਈ, ਥੋੜਾ ਪਿੱਛੇ ਹੋ ਜਾਓ। ਆ ਕਰ ਲਓ ਯਾਰ।
ਤੇ ਮੰਗ ਕੀਤੀ ਗਈ ਹੈ ਕਿ ਸਾਡੇ ਜਿਹੜੇ 13 ਮੰਗ ਪੱਤਰ ਹੈ, ਤੁਸੀਂ ਸੰਸਦ ਦੇ ਵਿੱਚ ਇਸ ਦੀ ਆਵਾਜ਼ ਚੁੱਕੋ ਤਾਂ ਕਿ ਕਿਸਾਨਾਂ ਦੀ ਆਵਾਜ਼ ਜਿਹੜੀ ਹੈ ਉਹ ਸੰਸਦ ਤੱਕ ਪਹੁੰਚ ਸਕੇ, ਚਾਹੇ ਐਮਐਸਪੀ ਗਰੰਟੀ ਦੀ ਗੱਲ ਹੋਵੇ ਜਾਂ ਤਮਾਮ 13 ਜਿਹੜੇ ਮੁੱਦੇ ਹਨ ਉਹ ਰੱਖੇ ਗਏ ਹਨ।
ਨਾ ਨਾ, ਇਹ ਇੱਕੋ ਹੀ ਹੈ ਤਾਂ। ਧਿਆਨ ਰੱਖਿਆ ਏਜੰਡਾ ਲੱਗੂ ਇਹਦੇ ਲਿਖਿਆ ਬਈ। ਪੱਤਰਕਾਰ ਨੂੰ ਪਿੱਛੇ ਨੂੰ ਹੋ ਜਾਓ, ਸਾਰਿਆਂ ਦੀ ਆ ਜਾਓ ਫੋਟੋ, ਮਾੜਾ ਪਿੱਛੇ ਨੂੰ ਹੋ ਜਾਓ, ਖੁੱਲੀ ਜਿਹੀ ਫੋਟੋ ਲੈ ਲਓ ਇੱਕ।
ਤਾਂ ਤਸਵੀਰ ਦੇ ਵਿੱਚ ਜਦੋਂ ਮੋਹਾਲੀ ਦੇ ਵਿੱਚ ਮੰਗ ਪੱਤਰ ਜਿਹੜਾ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਤਾ ਜਾ ਰਿਹਾ ਹੈ ਇਸ ਦੇ ਵਿੱਚ।
ਆ ਸਾਰੇ ਵੀਰ ਬੈਠੇ ਆ, ਸਾਰਿਆਂ ਦੀ ਆ ਜਾਓ, ਕੋਈ ਗੱਲ ਨਹੀਂ, ਆ ਜੂਗੀ।
ਕਰਨਾ ਰਿਐਕਸ਼ਨ ਇਸੇ ਕਰ।
ਹਾਂਜੀ, ਤਾਂ ਕੰਗ ਸਾਹਿਬ ਨਾਲ ਗੱਲ ਕਰਦੇ ਹਾਂ। ਕੰਗ ਸਾਹਿਬ, ਅੱਜ ਸੰਯੁਕਤ ਕਿਸਾਨ ਮੋਰਚਾ ਤੁਹਾਨੂੰ ਮਿਲਿਆ, ਮੰਗ ਪੱਤਰ ਸੌਂਪਿਆ ਗਿਆ ਉਹਨਾਂ ਵੱਲੋਂ ਕਿ ਸੰਸਦ ਦੇ ਵਿੱਚ ਸਾਡੀ ਆਵਾਜ਼ ਚੁੱਕੋ।
ਦੇਖੋ ਜੀ, ਅੱਜ ਸਾਰੇ ਹੀ ਸਤਿਕਾਰਯੋਗ ਸਾਡੇ ਕਿਸਾਨ ਜਥੇਬੰਦੀਆਂ, ਜਿਹੜਾ ਕਿ ਇਹਨਾਂ ਨੇ ਪਲੇਟਫਾਰਮ ਬਣਾਇਆ ਸੰਯੁਕਤ ਕਿਸਾਨ ਮੋਰਚਾ, ਉਹਦੇ ਸਤਿਕਾਰਯੋਗ ਲੀਡਰ ਸਾਹਿਬਾਨ ਆਏ ਆ।
ਜੀ
ਔਰ ਜਿੱਥੋਂ ਤੱਕ ਕਿਸਾਨਾਂ ਦਾ ਮਸਲਿਆਂ ਦੀ ਗੱਲ ਹੈ ਤੇ ਮੈਂ ਤੁਹਾਡੇ ਰਾਹੀਂ ਪਹਿਲਾਂ ਹੀ ਦੱਸਣਾ ਚਾਹੁੰਦਾ ਕਿ ਮੈਂ ਤੇ ਖੁਦ ਬਤੌਰ BJP ਦੇ ਜਨਰਲ ਸੈਕਟਰੀ ਔਰ ਕੋਰ ਗਰੁੱਪ ਦੇ ਮੈਂਬਰ ਜਦੋਂ ਕਾਲੇ ਕਿਸਾਨੀ ਬਿੱਲ ਆਏ, ਸਭ ਤੋਂ ਪਹਿਲਾਂ ਰਿਜ਼ਾਈਨ ਮੈਂ ਹੀ ਕੀਤਾ ਸੀ ਭਾਜਪਾ ਤੋਂ।
ਜੀ।
ਔਰ ਮੈਂ ਇਸ ਦਰਦ ਨੂੰ ਮਹਿਸੂਸ ਵੀ ਕਰਦਾ ਹਾਂ, ਕਿਉਂਕਿ ਆਪ ਖੁਦ ਕਿਸਾਨ ਦਾ ਪੁੱਤ ਹੈ ਔਰ ਸਾਡਾ ਜਿਹੜਾ ਰੋਜੀ ਰੋਟੀ ਉਹ ਕਿਸਾਨੀ ਹੈ। ਸਾਡਾ ਧਰਮ ਵੀ ਹੈ, ਸਾਡਾ ਕਲਚਰ ਵੀ ਹੈ, ਸਾਡੀ ਰੋਜੀ ਰੋਟੀ ਵੀ ਹੈ। ਔਰ ਸਾਡੇ ਬਹੁਤ ਲੰਮੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਵੱਡਾ ਸੰਘਰਸ਼ ਕਰ ਰਹੀਆਂ। ਸਿਰਸਾ ਸਾਹਿਬ ਖੜ੍ਹੇ ਆ, ਇਹਨਾਂ ਨੇ ਤੇ ਹਰੇਕ ਪੰਜਾਬ ਦੇ ਤਮਾਮ ਮੁੱਦਿਆਂ ਤੇ, ਚਾਹੇ ਉਹ ਸਿਲੇਬਸ 'ਚ ਕਿ ਸਿੱਖਾਂ ਦੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਗੱਲ ਹੋਵੇ, ਹਮੇਸ਼ਾ ਇਹ ਆਵਾਜ਼ ਬੁਲੰਦ ਕਰਦੇ ਰਹੇ ਆ।
ਜੀ।
ਔਰ ਮੈਂ ਤੁਹਾਡੇ ਰਾਹੀਂ ਜ਼ਰੂਰ ਇਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਵੀ ਦਿੰਦਾ ਆ, ਭਰੋਸਾ ਵੀ ਦਿੰਦਾ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਇਹਨਾਂ ਦੀ ਬਦੌਲਤ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੀ ਆਵਾਜ਼ ਬਣੀਏ। ਕਿਸਾਨਾਂ ਦੀ ਜਿਹੜੀ ਮੌਜੂਦਾ ਹਾਲਾਤ ਉਹ ਬਿਹਤਰ ਕਿਸ ਤਰ੍ਹਾਂ ਹੋਵੇ, ਉਹਦੇ 'ਚ ਇੱਕ ਨਾ ਸਿਰਫ ਅਸੀਂ ਮੰਗ ਨਹੀਂ ਉੱਠਣੀ, ਅਸੀਂ ਇੱਕ ਰੋਡ ਮੈਪ ਵੀ ਭਾਰਤ ਸਰਕਾਰ ਨੂੰ ਦੇਵਾਂਗੇ, ਕਿਉਂਕਿ ਮੇਰਾ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਜਿਹੜੇ ਵੱਡੇ ਲੀਡਰ ਹੈ, ਜਿਹੜੇ ਇੰਟੈਲੈਕਚੁਅਲ ਲੀਡਰ ਹੈ, ਜਿਨ੍ਹਾਂ ਨੇ ਬੜੀ ਤਮਾਮ ਉਮਰ ਜ਼ਿੰਦਗੀ ਦੀ ਇਸੇ ਮਸਲਿਆਂ ਤੇ ਲਾਈ ਹੈ, ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਸੋ ਅਸੀਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਮੁੱਦਿਆਂ ਨੂੰ ਚੱਕਾਂਗੇ ਵੀ ਔਰ ਕੋਸ਼ਿਸ਼ ਕਰਾਂਗੇ ਕਿ ਸਾਡੀ ਕਿਸਾਨਾਂ ਦੀ ਮੌਜੂਦਾ ਹਾਲਾਤ ਉਹ ਬਿਹਤਰ ਹੋਵੇ। ਸਾਡੀ ਇਹ ਕੋਈ ਇਹਨਾਂ ਦੀ ਇਕੱਲਿਆਂ ਦੀ ਗੱਲ ਨਹੀਂ, ਮੈਂ ਵੀ ਇਹਦੇ 'ਚ ਇਨਕਲੂਡ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਵੀ ਕਾਫੀ ਕੋਸ਼ਿਸ਼ ਕਰ ਰਹੇ ਆ ਜੋ ਪੰਜਾਬ ਕੋ ਹੀਲੇ ਵਸੀਲੇ ਉਹ 'ਚ ਬਿਹਤਰ ਅਸੀਂ ਪੰਜਾਬ ਦੇ ਕਿਸਾਨਾਂ ਦੀ ਸਥਿਤੀ ਬਣੇ, ਚਾਹੇ ਇਰੀਗੇਸ਼ਨ ਏਰੀਏ ਨੂੰ ਵਧਾਉਣ ਦੀ ਗੱਲ ਹੈ, ਚਾਹੇ ਸਬਸਿਡਾਈਜ਼ ਕਾਟਨ ਦੇ ਬੀਜ ਦੇਣ ਦੀ ਗੱਲ ਹੈ, ਚਾਹੇ ਤਮਾਮ ਤਰੀਕੇ ਨਾਲ ਪੰਜਾਬ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਸੋ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ, ਉੱਥੇ ਇਹਨਾਂ ਨੂੰ ਭਰੋਸਾ ਵੀ ਦਵਾਉਣਾ ਸਾਰੇ ਸਾਡੇ ਸਤਿਕਾਰਯੋਗ ਕਿਸਾਨ ਲੀਡਰਾਂ ਨੂੰ ਕਿ ਅਸੀਂ ਇਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਕਦੇ ਵੀ ਨਿਰਾਸ਼ਾ ਨਹੀਂ ਹੋਊਗੀ, ਇਸ ਗੱਲ ਦਾ ਮੈਂ ਇਹਨਾਂ ਨੂੰ ਭਰੋਸਾ ਦਿੰਦਾ।
ਚਾਰ ਵਾਰੀ ਮੀਟਿੰਗ ਵੀ ਕਰਵਾਈਆਂ ਗਈਆਂ ਸੀ ਮੁੱਖ ਮੰਤਰੀ ਵੱਲੋਂ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕੋਡ ਆਫ ਕੰਡਕਟ ਤੋਂ ਪਹਿਲਾਂ। ਤੁਹਾਨੂੰ ਲੱਗਦਾ ਹੈ ਕਿ ਹੁਣ ਐਨਡੀਏ ਇਸ ਨੂੰ ਲੈ ਕੇ ਪੂਰੇ ਤਰੀਕੇ ਨਾਲ ਸੀਰੀਅਸ ਹੈ ਕਿ ਕਿਸਾਨਾਂ ਦੀ ਮੰਗਾਂ ਨੂੰ ਜਿਹੜਾ ਉਹ ਗੌਰ ਕੀਤਾ ਜਾਵੇ?
ਦੇਖੋ, ਮੋਦੀ ਸਾਹਿਬ ਦਾ ਜਿਹੜਾ ਰਵੱਈਆ ਰਿਹਾ ਹੈ, ਹੁਣ ਉਹਨਾਂ ਨੂੰ ਇਸ ਗੱਲ ਨੂੰ ਸੋਚਣਾ ਪਊਗਾ ਕਿ ਉਹਨਾਂ ਦੇ ਰਵੱਈਏ ਕਾਰਨ ਦੇਸ਼ 'ਚ ਤਮਾਮ ਸੀਟਾਂ ਉਹ ਹਾਰੇ ਆ, ਜਿਹੜੀ ਉਹਨਾਂ ਕੋਲ ਵੱਡਾ ਮੈਂਡੇਟ ਸੀ ਉਹ ਵੀ ਗਵਾਤਾ, ਇਸ ਵਾਰ ਮੈਜੋਰਿਟੀ ਵੀ ਨਹੀਂ ਰਹੀ। ਔਰ ਇਹ ਸਰਕਾਰ ਜਿਹੜੀ ਹੈ ਨਿਤਿਸ਼ ਕੁਮਾਰ ਔਰ ਚੰਦਰਬਾਬੂ ਨਾਇਡੂ ਜੀ ਦੀ ਵਿਸਾਖੀ ਤੇ ਚੱਲ ਰਹੀ ਹੈ ਤੇ ਭਾਰਤ ਸਰਕਾਰ ਨੂੰ ਜਾਗਣਾ ਚਾਹੀਦਾ। ਔਰ ਮੈਨੂੰ ਪੂਰੀ ਉਮੀਦ ਹੈ ਆਪੋਜੀਸ਼ਨ ਵੀ ਬਹੁਤ ਮਜ਼ਬੂਤ ਰੋਲ 'ਚ ਹੈ ਇਸ ਵਾਰ ਪਾਰਲੀਮੈਂਟ 'ਚ, ਔਰ ਭਾਰਤ ਸਰਕਾਰ ਵੀ ਜ਼ਰੂਰ ਨਵੇਂ ਸਿਰੇ ਤੋਂ ਕਿਸਾਨੀ ਬਾਰੇ ਸੋਚਣਾ ਸ਼ੁਰੂ ਕਰੂਗੀ। ਜਦੋਂ 14 ਲੱਖ ਕਰੋੜ ਤੋਂ ਵੱਧ ਤੁਸੀਂ ਰਾਈਟ ਆਫ ਜਿਹੜੇ ਕਾਰਪੋਰੇਟ ਦੇ ਜਿਹੜੇ ਤੁਸੀਂ ਕਰਜ਼ੇ ਕਰ ਸਕਦੇ ਹੋ, ਤੇ ਕਿਸਾਨਾਂ ਨੂੰ ਕਿਉਂ ਨਹੀਂ ਇਸ ਬਦਤਰ ਹਾਲਾਤ ਚੋਂ ਕੱਢਦੇ? ਸੋ ਡੈਫੀਨੇਟਲੀ ਭਾਰਤ ਸਰਕਾਰ ਨੂੰ ਜਗਾਉਣ ਦਾ ਕੰਮ ਵੀ ਕਰਾਂਗੇ, ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤਾਂ ਬਿਲਕੁਲ ਤੁਸੀਂ
ਕੰਗ ਸਾਹਿਬ, ਇੱਕ ਬੇਨਤੀ ਹੋਰ ਵੀ ਹੈ, ਜਿਸ ਤਰ੍ਹਾਂ ਕਿ ਜਿਹੜੀਆਂ ਸੜਕਾਂ ਰੁਕੀਆਂ ਹੋਈਆਂ ਨੇ, ਆਮ ਜਨਤਾ ਜਿਹੜੀ ਆ ਇਹ ਸੜਕਾਂ ਭਾਰਤ ਹਰਿਆਣਾ ਸਰਕਾਰ ਵੱਲੋਂ ਭਾਰਤ ਸਰਕਾਰ ਦੇ ਕਹਿਣ ਦੇ ਉੱਤੇ ਇਹ ਸੜਕਾਂ ਜਿਹੜੀਆਂ ਨੇ ਬੰਦ ਕੀਤੀਆਂ ਹੋਈਆਂ ਨੇ। ਔਰ ਉਹ ਸੜਕਾਂ ਬੰਦ ਕਾਰਨ ਜਿਸ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਤੇ ਔਰ ਖਨੌਰੀ ਬਾਰਡਰ ਦੇ ਉੱਤੇ ਤੁਹਾਡਾ ਵਾਲੀ, ਇਹ ਜਿਹੜੇ ਰਸਤੇ ਰੁਕੇ ਹੋਏ ਨੇ, ਇਹ ਰਸਤੇ ਕਿਸਾਨਾਂ ਨੇ ਨਹੀਂ ਰੋਕੇ, ਲੇਕਿਨ ਆਮ ਜਿਹੜੀ ਜਨਤਾ ਹੈ ਨਾ, ਉਹ ਸਾਨੂੰ ਕਿਸਾਨਾਂ ਨੂੰ ਮਤਲਬ ਕਿ ਜਿਹੜਾ ਉਹ ਦੋਸ਼ੀ ਮੰਨਦੀ ਆ ਵੀ ਕਿਸਾਨ ਉੱਥੇ ਬੈਠੇ ਨੇ। ਇਹ ਜਿਹੜੀ ਆਵਾਜ਼ ਆ, ਇਹ ਵੀ ਉੱਥੇ ਪਾਰਲੀਮੈਂਟ ਦੇ ਵਿੱਚ ਗੂੰਜਣੀ ਚਾਹੀਦੀ ਆ ਕਿ ਜਿਹੜੀਆਂ ਰਸਤੇ ਸੜਕਾਂ ਤੁਸੀਂ ਬੰਦ ਕੀਤੀਆਂ ਨੇ, ਕਿਸਾਨ 13 ਤਰੀਕ ਨੂੰ ਆਏ ਆ, ਤੁਸੀਂ 6 ਤਰੀਕ ਤੋਂ ਹੀ ਲੈ ਕੇ ਜਿਹੜਾ ਫਰਵਰੀ ਤੋਂ ਜਿਹੜਾ ਉਹ ਸੜਕਾਂ ਬੰਦ ਕਰਤੀਆਂ, ਉੱਥੇ ਬੈਰੀਕੇਡ ਲਾਏ ਨੇ, ਦੀਵਾਰਾਂ ਕੱਢੀਆਂ ਨੇ, ਉੱਥੇ ਸਰੀਏ ਗੱਡੇ ਹੋਏ ਨੇ, ਤੇ ਉਹਦੇ ਨਾਲ ਜਿੰਨੇ ਵੀ ਸਾਡੇ ਕਾਰੋਬਾਰੀ ਨੇ ਉਹਨਾਂ ਤੇ ਬੜਾ ਫਰਕ ਪੈ ਰਿਹਾ। ਇੱਥੋਂ ਤੱਕ ਆ ਕਿ ਜਿਹੜੇ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਨੇ, ਕੋਈ ਜਿਸ ਤਰ੍ਹਾਂ ਜਿਨ੍ਹਾਂ ਨੂੰ ਹਰਿਆਣਾ ਦਾ ਕੋਈ ਸਕੂਲ ਨੇੜੇ ਲੱਗਦਾ, ਪੰਜਾਬ ਦਾ ਬੱਚਾ ਉਹ ਹਰਿਆਣੇ 'ਚ ਜਾ ਰਿਹਾ, ਹਰਿਆਣੇ ਦੇ ਬੱਚੇ ਪੰਜਾਬ 'ਚ ਪੜ੍ਹ ਰਹੇ ਨੇ, ਉਹਨਾਂ ਬੱਚਿਆਂ ਨੂੰ ਵੀ ਮੁਸ਼ਕਲ ਹੈ, ਆਮ ਲੋਕਾਂ ਨੂੰ ਮੁਸ਼ਕਲ ਹੈ, ਤੇ ਉਹ ਜੁਮੇ ਸਾਡੇ ਲੱਗ ਰਿਹਾ। ਪਰ ਇਹ ਪਾਰਲੀਮੈਂਟ ਦੇ ਵਿੱਚ ਆਵਾਜ਼ ਉੱਠਣੀ ਚਾਹੀਦੀ ਆ ਕਿ ਇਹ ਜਿਹੜੀਆਂ ਦੀਵਾਰਾਂ ਤੁਸੀਂ ਕੀਤੀਆਂ ਨੇ, ਉਹ ਦੀਵਾਰਾਂ ਤੋੜਨ ਤੇ ਅਸੀਂ ਜਿਹੜਾ ਉਹ ਦਿੱਲੀ ਜਿਹੜਾ ਜਾ ਸਕੀਏ, ਜਾਂ ਤਾਂ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ, ਤੇ ਜੇ ਇਹ 'ਤੇ ਟਾਈਮ ਲੱਗਦਾ ਤੇ ਇਹ ਦੀਵਾਰਾਂ ਤੇ ਜਿਹੜੀਆਂ ਨੇ ਇਹ ਖੁੱਲ੍ਹਣੀਆਂ ਚਾਹੀਦੀਆਂ ਨੇ। ਇੱਕ ਦੂਸਰੀ ਬੇਨਤੀ ਮੈਂ ਇੱਕ ਹੋਰ ਕਰਾਂਗਾ ਕਿ ਜਿਨ੍ਹਾਂ ਸਾਡੇ ਮਰੀਜ਼ਾਂ ਦੀਆਂ ਜਿਹੜੇ ਕਿਸਾਨ ਨੇ, ਉਹਨਾਂ ਦੀਆਂ ਦੋਵੇਂ ਦੋਵੇਂ ਅੱਖਾਂ ਚਲੇ ਗਈਆਂ, ਲੱਤਾਂ ਚਲ ਗਈਆਂ। ਪ੍ਰਿਤਪਾਲ ਜਿਹੜਾ ਅਜੇ ਤੱਕ ਵੀ ਜਿਹਨੂੰ ਰੋਹਤਕ ਦੇ ਵਿੱਚ ਲੈ ਗਏ, ਜਿਹਨੂੰ ਤੁਹਾਨੂੰ ਪਤਾ ਕਿ ਉੱਥੋਂ ਰੋਹਤਕ ਦੇ ਵਿੱਚੋਂ ਮੈਂ ਜਾ ਕੇ ਉੱਥੋਂ ਲੈ ਆਇਆ ਸਾਂ, ਉਹ ਬੰਦਾ ਬੱਚਾ ਅਜੇ ਵੀ ਜਿਹੜਾ ਉਹ ਰੋਟੀ ਨਹੀਂ ਖਾ ਸਕਦਾ, ਮਤਲਬ ਕਿ ਉਹਦੀ ਹਾਲਤ ਇਹ ਹੈ ਸਰੀਰ ਦੀ, ਉਹਦੇ ਇਲਾਜ ਵਾਸਤੇ ਵੀ ਤੇ ਉਹਦੀ ਮਤਲਬ ਕਿ ਘਰੋਂ ਮਿਸਿਜ਼ ਜਿਹੜੀ ਆ ਉਹ ਪੜ੍ਹੀ ਹੋਈ ਆ ਚੰਗੀ ਲੱਗੀ, ਉਹਨੂੰ ਨੌਕਰੀ ਵਾਸਤੇ ਵੀ ਪੰਜਾਬ ਵਿੱਚ ਮਤਲਬ ਕਿ ਸਾਰਾ ਜਿਹੜਾ ਇਹ ਸਾਰੀਆਂ ਚੀਜ਼ਾਂ ਧਿਆਨ, ਖਾਸ ਕਰਕੇ ਜਿਹੜੀਆਂ ਦੀਵਾਰਾਂ ਨੇ ਉਹਨਾਂ ਨੂੰ ਤੋੜਾਉਣ ਵਾਸਤੇ ਜਿਹੜਾ ਤੇ ਆ ਜਿੰਨੀਆਂ ਵੀ ਮੰਗਾਂ ਤੁਹਾਨੂੰ ਦਿੱਤੀਆਂ ਗਈਆਂ ਨੇ, ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਹੜਾ ਤੁਸੀਂ ਪ੍ਰਾਈਵੇਟ ਬਿੱਲ ਲਿਆ ਕੇ ਜਿਹੜਾ ਸੈਸ਼ਨ ਇਹ ਚੱਲਣਾ ਹੈ, ਇਹ 'ਚ ਪ੍ਰਾਈਵੇਟ ਬਿੱਲ ਜਿਹੜਾ ਉਹ ਲਿਆ ਕੇ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਕਿ ਸਰਕਾਰ ਜਿਹੜੀ ਹੈ ਇਹ ਸਾਡੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨੇ ਔਰ ਮੰਨੀਆਂ ਹੋਈਆਂ ਮੰਗਾਂ ਨੇ ਤੇ ਇਹਨਾਂ ਨੂੰ ਲਾਗੂ ਕਰੇ।
ਬਿਲਕੁਲ, ਤੁਸੀਂ ਸੁਣ ਰਹੇ ਸੀ ਅੱਜ
ਆਜੋ, ਚਾਹ ਪਾਣੀ ਆਜੋ।
ਸੋ ਗੱਲਬਾਤ
ਨਹੀਂ, ਆਜੋ।
ਕਿਸਾਨ ਆਗੂਆਂ ਨੇ ਜਿਹੜੀਆਂ ਮੁੱਖ ਤੌਰ ਤੇ ਵੱਡੀਆਂ ਡਿਮਾਂਡਸ ਨੇ ਉਹ ਚੁਣੇ ਹੋਏ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦੇ ਸਾਹਮਣੇ ਰੱਖੀਆਂ ਨੇ ਔਰ ਕਿਤੇ ਨਾ ਕਿਤੇ ਉਮੀਦ ਇਸ ਚੀਜ਼ ਦੀ ਜਗਾਈ ਹੈ ਕਿ ਜਿਹੜੀਆਂ ਲੰਬੇ ਸਮੇਂ ਤੋਂ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਮੁੱਖ ਡਿਮਾਂਡਸ ਨੇ ਉਹ ਲਟਕਦੀਆਂ ਰਹੀਆਂ ਨੇ ਤੇ ਉਹਨਾਂ ਦਾ ਖਾਸ ਕਰ ਹੱਲ ਵੀ ਹੋਣਾ ਚਾਹੀਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਉਮੀਦ ਕਿਸਾਨ ਲੈ ਕੇ ਆਏ ਨੇ, ਇਸ ਉਮੀਦ ਨੂੰ ਬੂਰ ਪੈਂਦਾ ਨਜ਼ਰ ਆਵੇਗਾ ਜਾਂ ਨਹੀਂ। ਤੇ ਖਾਸ ਕਰ ਕਿਸਾਨ ਆਗੂਆਂ ਨੇ NSA ਦਾ ਵੀ ਜ਼ਿਕਰ ਕੀਤਾ ਕਿ ਲੱਗਣੀ ਤਾਂ 751 ਚਾਹੀਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ, ਪਰ ਜਿਹੜੀ ਪੰਜਾਬ ਤੇ ਸੈਂਟਰ ਗੌਰਮੈਂਟ ਦੇ ਮਿਲੀ ਭੁਗਤ ਦੇ ਨਾਲ NSA ਲਾਈ ਗਈ ਹੈ, ਉਹਦਾ ਵੀ ਜ਼ਿਕਰ ਹੋਇਆ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿਸਾਨ ਆਗੂ ਗੁਰਜੀਤ ਸਿੰਘ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਿੰਦਰ ਸਿੰਘ ਭੰਗੂ ਮੇਰੇ ਨਾਲ ਨੇ। ਭੰਗੂ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਜਿਹੜੀ ਚੀਜ਼ ਦੇ ਮੱਦੇਨਜ਼ਰ ਤੁਸੀਂ ਮੁੱਖ ਡਿਮਾਂਡਸ ਰੱਖ ਕੇ ਸੰਸਦ ਮੈਂਬਰ ਦੇ ਸਾਹਮਣੇ ਆਵਾਜ਼ ਬੁਲੰਦ ਕਰਨ ਦੀ ਗੱਲ ਕੀਤੀ ਹੈ, ਲੱਗਦਾ ਕਿ ਬੂਰ ਪਵੇਗਾ ਇਹਨਾਂ ਚੀਜ਼ਾਂ ਨੂੰ?
ਦੇਖੋ, ਅਸੀਂ ਜਿਹੜੀ ਆਪਦੀ ਜ਼ਿੰਮੇਵਾਰੀ ਹੈਗੀ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਲੈ ਦੇਵਾਂ ਵੀ ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ ਪੂਰੇ ਭਾਰਤ ਦੇ ਵਿੱਚ 303 ਐਮਪੀ ਬਚਦੇ ਨੇ ਪਾਰਲੀਮੈਂਟ ਮੈਂਬਰ।
ਜਿਹੜੀ ਵੀ ਭਾਸ਼ਾ ਜਿਹੜੀ ਸਟੇਟ 'ਚ ਹੈਗੀ ਆ, ਅਸੀਂ 4 ਦਿਨ ਪਹਿਲਾਂ ਉਹ ਮੰਗ ਪੱਤਰ ਤਿਆਰ ਕਰਾ ਲਏ ਸੀ, ਸਾਰਿਆਂ ਨੂੰ ਭੇਜ ਤੇ ਸਾਰੀਆਂ ਡਿਊਟੀਆਂ ਲੱਗ ਗਈਆਂ ਸੀ ਔਰ ਟਾਈਮ ਸੀਗਾ 11 ਤੋਂ 1 ਵਜੇ ਪੂਰੇ ਭਾਰਤ ਦਾ। ਔਰ ਮੈਂ ਇਹ ਸਮਝਦਾ ਅਸੀਂ ਆਪਣੀ ਡਿਊਟੀ 100% ਨਿਭਾਉਂਦੇ ਆ। ਅੱਗੇ ਦੇਖਣਾ ਹੈ, ਮਾਲਵਿੰਦਰ ਕੰਗ ਕੋਲ ਆਏ ਆ, ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਜਿੱਥੋਂ ਬਣੇ ਹੋ, ਗੁਰੂ ਸਾਹਿਬ ਨੇ ਉੱਥੋਂ ਖਾਲਸੇ ਦੀ ਸਾਜਨਾ ਕੀਤੀ, ਬਹੁਤ ਵੱਡੀ ਗੱਲ ਆ ਸ੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਬਣਨਾ। ਇਹ ਹੁਣ ਉਹਨਾਂ ਨੇ ਦੇਖਣਾ ਹੈਗਾ ਵੀ ਜੋ ਪੰਜਾਬ ਦੇ ਦੇਖੋ ਕੋਈ ਐਮਐਲਏ ਚੁਣ ਹੁੰਦਾ, ਕੋਈ ਐਮਪੀ ਚੁਣ ਹੁੰਦਾ, ਉਹ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਂਦੇ ਆ, ਵਧੀਆ ਕੰਮ ਕਰਨਗੇ, ਵਧੀਆ ਜ਼ਿੰਮੇਵਾਰੀ ਨਿਭਾਉਣਗੇ, ਮੁੱਦਿਆਂ ਤੇ ਗੱਲ ਕਰਨਗੇ, ਜਿਹੜੀਆਂ ਅਸੀਂ ਗੱਲਾਂ ਰੱਖੀਆਂ ਜਾਂ ਸਾਡਾ ਜਿਹੜਾ ਮੰਗ ਪੱਤਰ ਆ ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ। ਔਰ ਖਾਸ ਕਰਕੇ ਜਿਹੜੀ ਮੈਂ ਗੱਲ ਕੀਤੀ ਹੈਗੀ ਆ, ਕਿਉਂਕਿ ਇਹ ਪੰਜਾਬ ਨਾਲ ਮਿਲਦੀ ਜੁਲਦੀ ਗੱਲ ਹੈਗੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਮੈਂ ਉਹਨਾਂ ਨਾਲ ਜ਼ਿਆਦਾ ਗੱਲ ਨਹੀਂ ਕੀਤੀ, ਇੰਨੀ ਗੱਲ ਕੀਤੀ ਹੈ ਕਿ 751 ਦਾ ਕੇਸ ਉਹ 'ਤੇ NSA ਲੱਗ ਜਾਵੇ, ਚਾਹੇ ਉਹ ਪੰਜਾਬ ਨੇ ਲਾਈ ਚਾਹੇ ਉਹ ਸੈਂਟਰ ਨੇ ਲਾਈ।
NSA ਦੇ ਮਸਲੇ ਦੇ ਵਿੱਚ ਲੱਗਦਾ ਕਿ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਕੋਈ ਗੱਲਬਾਤ ਕਰ ਸਕਦੇ ਆ ਜਾਂ ਕੋਈ ਸੰਸਦ ਦੇ ਵਿੱਚ ਆਵਾਜ਼ ਬੁਲੰਦ ਹੋ ਸਕਦੀ ਆ?
ਦੇਖੋ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਸਾਡੀ ਮਜਬੂਰੀ ਤਾਂ ਨਹੀਂ, ਸਾਡਾ ਕੰਮ ਆ ਪੱਖ ਰੱਖਣਾ। ਦੇਖੋ, PM, ਦੇਸ਼ ਦਾ PM ਜਿੱਤਿਆ 1.5 ਲੱਖ ਵੋਟ ਨਾਲ, ਭਾਈ ਅੰਮ੍ਰਿਤਪਾਲ ਸਿੰਘ ਜਿੱਤਿਆ 2 ਲੱਖ ਤੋਂ ਵੱਧ ਵੋਟਾਂ ਪਲੱਸ ਨਾਲ। ਹੁਣ 9 ਹਲਕੇ ਪੈਂਦੇ ਨੇ। ਕੀ ਤੁਸੀਂ ਜਿਹੜੇ 4.5 ਲੱਖ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ, ਤੁਸੀਂ ਉਹਨੂੰ ਅੱਖਾਂ ਦਿਖਾਉਂਦੇ ਹੋ ਜਾਂ ਉਹਨਾਂ ਦੇ ਫਤਵੇ ਨੂੰ ਤੁਸੀਂ ਠੁਕਰਾਉਂਦੇ ਹੋ ਜਾਂ ਉਹ ਲੋਕ ਤੁਹਾਨੂੰ ਪਸੰਦ ਨਹੀਂ ਹੈਗੇ? ਤੇ ਬਹੁਤ ਵੱਡੀ ਗੱਲ ਹੈਗੀ ਆ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੈਗੀ ਆ, ਇੱਕ ਸਿੱਖ ਕੌਮ ਨੂੰ ਜਲੀਲ ਕਰਨਾ ਜਿਸ ਤਰੀਕੇ ਨਾਲ ਭਾਰਤ ਸਰਕਾਰ ਨੇ ਸਹੁੰ ਚੁਕਾਈ। ਮੈਂ ਕਹਿੰਦਾ 1.5 ਲੱਖ ਜਿੱਤਣੇ ਵਾਲਾ PM ਬਣ ਗਿਆ, ਠੀਕ ਆ ਜੀ ਬਣ ਗਿਆ, ਪਰ ਪਹਿਲਾਂ ਤਾਂ MP ਚੁਣ ਕੇ ਆਇਆ ਨਾ। ਫਿਰ ਭਾਈ ਅੰਮ੍ਰਿਤਪਾਲ ਸਿੰਘ ਦਾ ਮੈਂ ਸਪੋਰਟਰ ਨਹੀਂ ਆ, ਪਰ ਅਸੀਂ ਹਰ ਇੱਕ ਗੱਲ ਸੱਚ ਤੇ ਪਹਿਰਾ ਦੇਵਾਂਗੇ, ਹਰ ਇੱਕ ਗੱਲ ਤੇ ਡਟ ਕੇ। ਸਾਡਾ ਕੰਮ ਆ, ਸਾਡੀ ਜਥੇਬੰਦੀ ਸ਼ੇਰੇ ਪੰਜਾਬ ਆ। ਇਹ ਮੈਂ ਮੋਰਚੇ ਵੱਲੋਂ ਨਹੀਂ ਕਰਦਾ, ਇਹ ਬਲਦੇਵ ਸਿੰਘ ਸਿਰਸਾ ਵੀ ਗੱਲ ਕਰ ਸਕਦੇ ਆ ਕੱਲ੍ਹ ਨੂੰ ਕੋਈ ਮੋਰਚੇ। ਮੈਂ ਆਪ ਦੀ ਜਥੇਬੰਦੀ ਵੱਲੋਂ ਇਹ ਪੱਖ ਠੋਕ ਕੇ ਰੱਖਦਾ, ਅੱਜ ਵੀ ਰੱਖੂੰਗਾ, ਕੱਲ੍ਹ ਨੂੰ ਵੀ ਰੱਖੂੰਗਾ। ਗਾਂਹ ਐਮਪੀਆਂ ਨੇ ਕੋਈ ਵੀ ਐਮਪੀ ਮਿਲੇ ਸਾਡਾ ਪੰਜਾਬ ਦਾ, ਉਹਨੂੰ ਠੋਕ ਕੇ ਰੱਖਾਂਗੇ ਵੀ ਦਿੱਲੀ ਦੇ ਵਿੱਚ ਕਿਉਂ ਨਹੀਂ ਗੱਲ ਰੱਖਦੇ ਹੈਗੇ ਆ। ਇੱਕ 751 ਦੇ ਕੇਸ ਤੇ NSA ਲਾ ਕੇ ਯਾਰ, ਇੱਕ ਜੇ ਐਗਜ਼ਾਮਪਲ ਦੇ ਤੌਰ ਤੇ ਦਵਾਂ, ਸਾਡੇ ਕੋਲ ਦਿੱਲੀ ਜਾਂਦਾ ਹੁੰਦਾ ਸੀਗਾ ਜਿਹਨੂੰ ਮੰਤਰੀ ਬਾਜੇਕੇ ਕਹਿੰਦੇ ਆ, ਜੇ ਉਹ ਤੋਂ ਖਤਰਾ ਨਾ ਫਿਰ ਸਾਤੋਂ ਤਾਂ ਬਹੁਤ ਖਤਰਾ ਹੋਊਗਾ ਦੇਸ਼ ਨੂੰ, ਜੇ ਉਹੋ ਜਿਹੇ ਬੰਦੇ ਤੋਂ ਵੀ ਖਤਰਾ। ਇੱਕ ਸੋਸ਼ਲ ਮੀਡੀਆ ਚਲਾਉਂਦਾ ਸੀਗਾ ਯਾਰ, ਕਿੰਨਾ ਕੁ ਗ੍ਰੈਜੂਏਟ ਹੈਗਾ, ਕਿੰਨਾ ਕੁ ਖਤਰਾ ਹੈਗਾ, ਕਿਤੇ ਗੋਲਾ ਨਹੀਂ ਗਿਰਿਆ, ਕਿਤੇ ਬੰਬ ਨਹੀਂ ਸੁੱਟਿਆ।
ਤੁਹਾਡੀਆਂ ਜਥੇਬੰਦੀਆਂ ਦੇ ਵੱਲੋਂ ਖਾਸ ਕਰ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਕੁਝ ਮਹੀਨੇ ਪਹਿਲਾਂ ਸ਼ੰਭੂ ਬੈਰੀਅਰ ਦੇ ਉੱਪਰ ਸ਼ਹੀਦ ਹੋ ਜਾਂਦਾ ਏ, ਉਹਦੇ ਮੱਥੇ ਦੇ ਵਿੱਚ ਗੋਲੀ ਲੱਗਦੀ ਹੈ ਤੇ ਇਸੇ ਨੂੰ ਲੈ ਕੇ ਖਾਸ ਕਰ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਪਰਿਵਾਰ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਸੰਘਰਸ਼ ਇਹ ਵੀ ਵਿੱਢਿਆ ਜਾ ਰਿਹਾ, ਫਿਰ ਇਹਨਾਂ ਚੀਜ਼ਾਂ ਦਾ ਜ਼ਿਕਰ ਵੀ ਕੀਤਾ ਗਿਆ ਜੀ।
ਦੇਖੋ, ਅੱਜ ਜਿਹੜਾ ਮੰਗ ਪੱਤਰ ਦੇਣਾ ਸੀਗਾ ਉਹ ਐਮਪੀ ਨੇ, ਚਾਹੇ ਉਹ ਆਮ ਪਾਰਟੀ ਵੱਲੋਂ ਨੇ, ਅਸੀਂ ਹਰ ਇੱਕ ਗੱਲ ਨੂੰ ਬੜਾ ਸੋਚ ਸਮਝ ਕੇ ਚੱਲਦੇ ਹਾਂ।
ਜੀ
ਸਾਡਾ ਟਾਈਮ 11 ਤੇ 1 ਦਾ ਸੀਗਾ, ਅਸੀਂ ਕੋਈ ਵੀ ਗਲਤੀ ਨਹੀਂ ਕਰੀ ਕਿਉਂਕਿ ਅੱਜ ਇਹ ਉਹਨਾਂ ਨਾਲ ਸਾਡੀ ਗੱਲ ਵਾਜਬ ਨਹੀਂ ਸੀ ਬਣਦੀ।
ਜੀ
ਉਹ ਐਮਪੀ ਨੇ, ਸਾਡੇ ਜ਼ਿਹਨ 'ਚ ਸੀਗਾ ਅਸੀਂ ਗੱਲ ਕਰੀਏ, ਪਰ ਕੋਈ ਤੁਕ ਵਾਲੀ ਗੱਲ ਨਹੀਂ ਸੀ, ਕੋਈ ਵਜਨ ਵਾਲੀ ਗੱਲ ਨਹੀਂ ਸੀਗੀ।
ਜੀ
ਪਰ ਉਹ ਅਸੀਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਪ੍ਰੈਸ ਨੂੰ ਵੀ ਪਤਾ, 12 ਤਰੀਕ ਨੂੰ ਅਸੀਂ ਜਿਹੜੀ ਹੈਗੀ ਆ ਡੀਸੀ ਦਫ਼ਤਰ ਦਾ ਔਰ ਐਸਐਸਪੀ ਦਫ਼ਤਰ ਦੋਨੋਂ ਇਕੱਠੇ ਹੈਗੇ ਆ, ਉਹਨਾਂ ਦਾ ਅਸੀਂ ਘਿਰਾਓ ਕਰ ਰਹੇ ਹਾਂ ਸੰਗਰੂਰ ਦੇ ਵਿੱਚ। ਜੋ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਹੁਣ ਇੱਥੇ ਆ ਜਾਂਦੀ ਹੈ ਗੱਲ, ਸੀਐਮ ਸਾਹਿਬ ਗਏ ਉੱਥੇ, ਸੀਐਮ ਸਾਹਿਬ ਨੇ ਪਰਿਵਾਰ ਨੂੰ ਵੀ ਦਿਲਾਸਾ ਦਿੱਤਾ, ਕਰੋੜਾਂ ਦੀਆਂ ਗੱਲਾਂ ਹੋਈਆਂ। ਫਿਰ ਵਿਧਾਨ ਸਭਾ ਦੇ ਵਿੱਚ ਮਹਾਨ ਸ਼ਹੀਦ ਦਾ ਕਰਾਰ ਦੇਣਾ ਸੀਗਾ, ਉਹ ਗੱਲਾਂ ਕਿਤੇ ਨਾ ਕਿਤੇ ਹਵਾ 'ਚ ਰਹਿਣੀਆਂ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ, ਲੋਕ ਕਹਿੰਦੇ ਨੇ ਯਾਰ ਉਹਨਾਂ ਨੇ ਹੁਣ ਉੱਥੇ ਤਾਂ ਬੈਠੇ ਸੀ, ਹੁਣ ਤਾਂ ਉੱਥੇ ਜਾ ਕੇ ਡੀਸੀ ਦਫ਼ਤਰ ਦਾ ਘਿਰਾਓ ਕਰ ਲਿਆ। ਪਰ ਬਹੁਤ ਟਾਈਮ ਦਿੱਤਾ, ਸਰਕਾਰ ਉਸ ਮਾਮਲਿਆਂ ਤੋਂ ਭੱਜੀ ਆ। ਉਹਦੀ ਸਿਸਟਰ ਨੂੰ ਨੌਕਰੀ ਦੇਣੀ ਸੀ, ਅੱਜ ਕਿੱਥੇ ਆ ਗੱਲਾਂ, ਤੇ 1 ਕਰੋੜ ਉਹਨੂੰ ਮੁਆਵਜ਼ਾ ਦੇਣਾ ਤਾਂ ਕਿੱਥੇ ਆ ਗੱਲਾਂ। ਹੋਰ ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿੱਥੇ ਸਰਕਾਰ ਨੇ, ਦੇਖੋ ਇਹ ਤਾਂ ਵੋਟਾਂ ਇਲੈਕਸ਼ਨਾਂ ਚੱਲਦੀਆਂ ਰਹਿਣੀਆਂ, ਕਦੇ ਆਹ ਲੱਗ ਗਿਆ ਚੋਣ ਜਾਬਤਾ, ਚੋਣ ਜਾਬਤੇ ਦੇ ਬਹਾਨੇ ਹੁੰਦੇ ਆ। ਹੁਣ ਤਾਂ ਚੋਣ ਜਾਬਤੇ ਨੂੰ ਖੁੱਲ੍ਹੇ ਨੂੰ ਵੀ ਬਹੁਤ ਦਿਨ ਹੋ ਗਏ। ਅਕਸਰ ਨੂੰ ਸਾਨੂੰ ਉੱਥੇ ਦੇ ਡੀਸੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਤੁਸੀਂ ਉੱਪਰ ਗੱਲ ਕਰੋ, ਸਾਡੇ ਵੱਸ ਦੀ ਗੱਲ ਹੈ ਨਹੀਂ ਗੀ।
ਬਿਲਕੁਲ
ਇਸ ਕਰਕੇ ਅਸੀਂ 12 ਤਰੀਕ ਨੂੰ ਦੋਨੋਂ ਫੋਰਮਾਂ ਵੱਲੋਂ ਡੀਸੀ ਦਫ਼ਤਰ ਘਿਰਾਓ ਕਰਨੇ ਦਾ ਅਸੀਂ ਐਲਾਨ ਕਰਿਆ ਹੋਇਆ ਔਰ ਕਰਾਂਗੇ, ਔਰ ਅਣਮਿੱਥੇ ਲਈ ਸਮੇਂ ਲਈ ਕਰਾਂਗੇ ਜਦ ਤੱਕ ਸ਼ੁਭ ਕਰਨ ਜਿਹੜਾ ਹੈਗਾ ਉਹਦੀ ਜਿਹੜੀਆਂ ਵਾਅਦੇ ਕੀਤੀਆਂ ਸਰਕਾਰ ਪੂਰੇ ਨਹੀਂ ਕਰੇਗੀ। ਔਰ ਬਾਕੀ ਜਿਹੜੇ ਰਹਿੰਦੇ ਸ਼ਹੀਦ ਆ ਉਹਨਾਂ ਦੀਆਂ ਮਤਲਬ ਉਹਨਾਂ ਦੀ ਮੰਗਾਂ ਪੂਰੀਆਂ ਕਰਾਉਣ ਲਈ ਅਸੀਂ 12 ਤਰੀਕ ਤੋਂ ਸੰਘਰਸ਼ ਵਿੱਢਾਂਗੇ।
ਬਿਲਕੁਲ ਬਿਲਕੁਲ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਅੱਜ ਦਾ ਜਿਹੜਾ ਵੱਡਾ ਪ੍ਰੋਗਰਾਮ ਦਿੱਤਾ ਹੋਇਆ ਸੀ, ਜਿੰਨੇ ਵੀ ਵਿਰੋਧੀ ਧਿਰ ਦੇ ਭਾਜਪਾ ਦੇ ਸੰਸਦ ਮੈਂਬਰ ਨੇ ਵਿਰੋਧ ਦੇ ਵਿੱਚ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਉਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਵਿਰੋਧ ਕਰਦਿਆਂ ਹੋਇਆਂ ਐਮਪੀਜ਼ ਨੂੰ ਮੰਗ ਪੱਤਰ ਦਿੱਤਾ ਜਾਵੇ ਔਰ ਜਿਹੜੀਆਂ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਮੁੱਖ ਡਿਮਾਂਡਸ ਨੇ ਉਹਨਾਂ ਨੂੰ ਸੰਸਦ ਦੇ ਵਿੱਚ ਬੁਲੰਦ ਕੀਤਾ ਜਾ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖਣਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਭਵਿੱਖ ਦੀ ਕੀ ਪ੍ਰਕਿਰਿਆ ਰਹਿੰਦੀ ਹੈ। ਅੱਗੇ ਵੀ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।